ਫ਼ਿਰੋਜ਼ਪੁਰ ਮੰਡੀ ਦੀ ਅਪਡੇਟ ਜੀ ਚੌਵੀ ਦਸ ਦੋ ਹਜ਼ਾਰ ਪੱਚੀ। ਸਭ ਤੋਂ ਪਹਿਲਾਂ ਸੇਬ ਦੱਸਦੇ, ਸੇਬ ਵਿਕਿਆ ਚਾਲੀ ਤੋਂ ਸੌ ਰੁਪਈਏ, ਵੱਖੋ ਵੱਖਰੀ ਤਰ੍ਹਾਂ ਦਾ ਸੇਬ ਆਉਂਦਾ। ਗਾਂਹ ਗਿਆ ਜੀ ਖੀਰਾ, ਖੀਰਾ ਵਿਕਿਆ ਜੀ ਪੰਦਰਾਂ ਸੋਲਾਂ। ਮੂਲੀ, ਮੂਲੀ ਵਿਕੀ ਹੈ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ। ਭਿੰਡੀ ਜੀ, ਭਿੰਡੀ ਵਿਕੀ ਤੀਹ ਤੋਂ ਪੈਂਤੀ ਰੁਪਈਏ। ਚੌਲੇ ਆ ਗਏ ਜੀ, ਚੌਲੇ ਵੀਹ ਤੋਂ ਪੱਚੀ ਰੁਪਈਏ। ਕੱਦੂ ਤੀਹ ਤੋਂ ਪੈਂਤੀ ਰੁਪਈਏ। ਗੋਭੀ ਚਾਲੀ ਤੋਂ ਪੰਜਾਹ ਰੁਪਈਏ। ਗਾਂਹ ਗਿਆ ਜੀ ਬੈਂਗਣ, ਵੱਡਾ ਬੈਂਗਣ ਵਿਕਿਆ ਜੀ ਵੀਹ ਤੋਂ ਪੱਚੀ ਰੁਪਈਏ। ਚੂਚੂ ਵਿਕਿਆ ਜੀ। ਟਮਾਟਰ ਆ ਗਿਆ ਜੀ, ਟਮਾਟਰ ਅਠਾਰਾਂ ਤੋਂ ਵੀਹ ਰੁਪਈਏ। ਚੂਚੂ ਵਿਕਿਆ ਜੀ ਪੰਦਰਾਂ ਤੋਂ ਵੀਹ ਰੁਪਈਏ। ਬੈਂਗਣੀ ਵੀ ਪੰਦਰਾਂ ਤੋਂ ਵੀਹ ਰੁਪਈਏ। ਗਾਂਹ ਆ ਗਈ ਜੀ ਤੋਰੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਤੋਰੀ ਵਿਕੀ ਹੈ ਜੀ ਚਾਲੀ ਬਿਆਲੀ ਰੁਪਈਏ। ਗਾਂਹ ਗਈਆਂ ਜੀ ਫਲੀਆਂ, ਫਲੀਆਂ ਵਿਕੀਆਂ ਜੀ, ਹਾਈਬ੍ਰਿਡ ਫਲੀ ਵਿਕੀ ਜੀ ਚਾਲੀ ਤੋਂ ਪੰਜਾਹ ਰੁਪਈਏ। ਗਾਂਹ ਆ ਗਈ ਜੀ ਗਾਜਰ, ਗਾਜਰ ਹੁਣ ਆਪਣੀ ਸ਼ੁਰੂ ਹੋ ਗਈ ਆ ਪੰਜਾਬ ਵਾਲੀ, ਇਹ ਵਿਕੀ ਹੈ ਜੀ ਪੰਜਾਹ ਤੋਂ ਸੱਠ ਰੁਪਈਏ ਦੇਸੀ ਗਾਜਰ ਜਿਹੜੀ ਹੈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਇਦਾਂ ਹੀ ਅਪਡੇਟ ਦਿੰਦੇ ਰਵਾਂਗੇ। ਹੋਰ ਜਾਣਕਾਰੀ ਲਈ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ ਜੀ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਧੰਨਵਾਦ।